ਜਿੰਨੇ ਵੀ ਜਨੇ ਮੈਨੂੰ ਦੇਖ ਰਹੇ ਨੇ ਵੀਡੀਓ ਸ਼ੇਅਰ ਕਰ ਦਿਓ ਤੇ ਸਤਿ ਸ੍ਰੀ ਅਕਾਲ ਸਾਰਿਆਂ ਨੂੰ ਇੱਕ ਕੱਲ ਦੀ ਤੇ ਅਸਵੇਰ ਦੀ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈਗੀ ਹੈ ਵੀ ਇੱਕ ਥਾਰ ਗੱਡੀ ਦੇ ਵਿੱਚ ਇੱਕ ਅਮਨਦੀਪ ਕੌਰ ਪੁਲਿਸ ਕਾਂਸਟੇਬਲ ਚਿੱਟੇ ਸਮੇਤ ਅਰੈਸਟ ਕੀਤੀ ਗਈ ਹੈ ਬਹੁਤ ਲੋਕ ਮੈਨੂੰ ਕਈ ਜਾਣਦੇ ਨੇ ਮੈਸੇਜ ਵੀ ਕਰ ਰਹੇ ਨੇ ਤੇ ਕਈ ਲੋਕ ਨਹੀਂ ਜਾਣਦੇਗੇ ਉਹ ਪੁੱਛ ਵੀ ਰਹੇ ਨੇ ਤੇ ਮੈਂ ਤੁਹਾਨੂੰ ਸਾਰਿਆਂ ਨੂੰ ਦੱਸਦਾ ਇਹ ਨੇੜੀ ਜਿਹਦਾ ਨਾਮ ਅਮਨਦੀਪ ਕੌਰ ਜੋ ਕੀ ਤੇ ਨਾਤ ਡਿਊਟੀ ਬਠਿੰਡਾ ਪੁਲਿਸ ਨਾਲਿੰਦ ਦੇ ਵਿੱਚ ਸੀਗੀ ਇੰਨਾ ਪਿੰਡ ਚੱਕ ਫਤਿਹ ਸਿੰਘ ਵਾਲਾ ਸੀਗਾ ਪਿੱਛੋਂ ਤੇ ਇਹ ਮੌਕੇ ਤੇ ਵਿਰਾਟ ਗਰੀਨ ਦੇ ਵਿੱਚ 2 ਕਰੋੜ ਰੁਪਏ ਦੀ ਕੋਠੀ ਦੇ ਵਿੱਚ ਇਹ ਰਹਿ ਰਹੀ ਸੀ ਕੱਲੀ 2022 ਦੀ ਇਹ ਮੇਰੇ ਹਸਬੰਡ ਬਲਵਿੰਦਰ ਸਿੰਘ ਸੋਨੂ ਦੇ ਨਾਲ ਰਿਲੇਸ਼ਨਸ਼ਿਪ ਦੇ ਵਿੱਚ ਆਈ ਉਹਦੇ ਨਾਲ ਰਹਿ ਰਹੀ ਸੀ ਤੇ ਮੈਨੂੰ ਮੇਰੇ ਦੋਨੋਂ ਬੇਟੀਆਂ ਸਮਝਤ ਕਰੋ ਬਾਹਰ ਕੱਢ ਦਿੱਤਾ ਸੀ ਉਦੋਂ ਵੀ ਮੈਂ ਪ੍ਰਸ਼ਾਸਨ ਨੂੰ ਬਹੁਤ ਜ਼ਿਆਦਾ ਰੋਲਾ ਪਾਇਆ ਬਹੁਤ ਕੁਝ ਕਿਹਾ ਵੀ ਇਹਨਾਂ ਨੇ ਇਹ ਐਂਬੂਲੈਂਸ ਕਿਉਂਕਿ ਹਸਬੰਦ ਮੇਰਾ ਐਂਬੂਲੈਂਸ ਚਲਾਉਂਦਾ ਸੀ ਐਂਬੂਲੈਂਸ ਦੀ ਆੜ ਦੇ ਵਿੱਚ ਇਹ ਚਿੱਟਾ ਵੇਚਦੇ ਨੇ ਦੋਨੋਂ ਜਣੇ ਰਲ ਕੇ ਬਹੁਤ ਦੋ ਮਹੀਨੇ ਮੈਂ ਪ੍ਰਸ਼ਾਸਨ ਕੋਲ ਜਾਂਦੀ ਰਹੀਆਂ ਸੁਣਵਾਈ ਨਹੀਂ ਕਰਦੇ ਸੀ ਕਿਉਂਕਿ ਇਹ ਇੱਕ ਪੁਲਿਸ ਕਨਸਟੇਬਲ ਮੁਲਾਜ਼ਮ ਸੀ ਇੰਦੇ ਉੱਚ ਅਧਿਕਾਰੀਏ ਵੱਡੇ ਅਫਸਰਾਂ ਦੇ ਨਾਲ ਬਹੁਤ ਵਧੀਆਂ ਸਬੰਧ ਸੀਗੇ ਜਿੰਦੇ ਕਰਕੇ ਮੇਰੀ ਸੁਣਵਾਈ ਨਹੀਂ ਕਰਦੇ ਸੀ ਪਰ ਮੈਂ ਬਹੁਤ ਜ਼ਿਆਦਾ ਕੰਪਲੇਨਾਂ ਕੀਤੀਆਂ ਭਗਵੰਤਾਨ ਮਾਨ ਤੱਕ ਵੀ ਜਾ ਕੇ ਆਂਦੀ ਰਹੀਆਂ ਚੰਡੀਗੜ੍ਹ ਨਾਸ਼ਤ ਵਿੱਚ ਜਦੋਂ ਮੈਂ ਧਰਨਾ ਤੱਕ ਲਾਇਆ ਤੇ ਫਿਰ ਮੇਰੇ ਘਰ ਜਦੋਂ ਜਿੱਥੇ ਰਹਿੰਦਾ ਸੀ ਬਲਵਿੰਦਰ ਸਿੰਘ ਉੱਥੇ ਰੇਡ ਪਾਈ ਤੇ ਉੱਥੇ ਜਾ ਕੇ ਇਹਨਾਂ ਨੂੰ ਥੋੜਾ ਸਮਾਨ ਮਿਲਿਆ ਫਿਰ ਪ੍ਰਸ਼ਾਸਨ ਮੇਰੇ ਬਿਆਨਾਂ ਦੇ ਆਧਾਰ ਤੇ ਪਰਚਾ ਕੱਟਿਆ ਗਿਆ ਇਹਨਾਂ ਦੋਵਾਂ ਦੇ ਉੱਤੇ ਜੋ ਕਿ ਐਫ ਆਈ ਆਰ 20/22 ਸੀਗੀ ਉਸ ਤੋਂ ਬਾਅਦ ਮੈਨੂੰ ਘਰ ਦਾ ਕਬਜ਼ਾ ਦਿੱਤਾ ਗਿਆਗਾ ਬੱਚਿਆਂ ਸਮੇਤ ਮੈਂ ਉਸੇ ਘਰ ਦੇ ਵਿੱਚ ਸੀ ਥੋੜਾ ਟਾਈਮ ਮੈਂ ਡੇਢ ਕੁ ਸਾਲ ਉਸ ਘਰ ਚ ਰਹਿ ਕੇ ਮੈਂ ਦੁਬਈ ਚਲੀ ਗਈਆਂ ਦੁਬਈ ਕੰਮ ਕਰਦੀ ਰਹੀਆਂ ਡੇਢ ਸਾਲ ਮੈਂ ਉੱਥੋਂ ਲਾ ਕੇ ਵਾਪਸ ਆਈਆਂ ਮੇਰੇ ਘਰ ਤੇ ਕਬਜ਼ਾ ਕਰ ਲਿੱਤਾ ਗਿਆ ਸੀ ਵਾਪਸ ਬਲਵਿੰਦਰ ਸਿੰਘ ਵੱਲੋਂ ਇਹ ਅਮਨਦੀਪ ਨੇ ਉਹਨੂੰ ਕਹਿ ਕੇ ਉਹ ਘਰ ਜੀ ਸੀ ਉਹ ਘਰ ਵੀ ਵਕਾਤਾ ਇਹ ਆਪ ਬਠਿੰਡਾ ਵਿਰਾਟ ਗ੍ਰੀਨ ਜੇ ਜਿਹੜੇ ਜਿਹੜੇ ਨੂੰ ਪਤਾ ਦੋ ਕਰੋੜ ਰੁਪਏ ਦੀ ਕੋਠੀ ਦੇ ਵਿੱਚ ਰਹਿ ਰਹੀ ਹੈ ਇਹ ਇਹਦਾ ਉਹਦਾ ਅਮਨਦੀਪ ਕੋੜ ਦਾ ਇੱਕ ਪੁਲਿਸ ਕਾਂਸਟੇਬਲ ਹੈ ਠੀਕ ਹੈ ਇੱਕ ਇਹਦੇ ਕੋਲ 2 ਕਰੋੜ ਦੀ ਕੋਟੀ ਵਿਰਾਟ ਗ੍ਰੀਨ ਦੇ ਵਿੱਚ ਹੈ ਇੱਕ ਇਹਦੀ ਥਾਰ ਜਿਹੜੀ ਕੱਲ ਪੱਕੜੀ ਗਈ ਹੈ ਥਾਰ ਗੱਡੀ ਵਰਨਾ ਗੱਡੀ ਬੁਲਟ ਸਕੂਟਰੀ ਜੋ ਬਾਕੀ ਨੇ ਸੁਣਨਾ ਪਾਇਆ ਰੋਲੈਕਸ ਦੀਆਂ ਘੜੀਆਂ ਪਾਈਆਂ ਲੱਖ ਲੱਖ ਦੀਆਂ ਇਹਦੇ ਗੁੱਟ ਤੇ ਬੰਨਿਆ ਹੋਈਆਂ ਜਿਵੇਂ ਕਿ ਤੁਸੀਂ ਇਸ ਦੀ ਇੰਸਟਾਗ੍ਰਾਮ ਆਈਡੀ ਵੀ ਦੇਖ ਰਹੇ ਚੈੱਕ ਕਰੋ ਚੈੱਕ ਕਰਕੇ ਦੇਖੋ ਇਹਨੇ ਜੋ ਆਪ ਤਨ ਤੇ ਕੱਪੜਾ ਪਾਇਆ ਘੱਟੋ ਘੱਟ ਵੀ 10 15000 ਤੋਂ ਘੱਟ ਕੱਪੜਾ ਨਹੀਂ ਪਾਇਆ ਹੋਊਗਾ ਠੀਕ ਹੈ ਇਹ ਪੈਸਾ ਕਿੱਥੋਂ ਆ ਰਿਹਾਗਾ ਇੱਕ ਇੰਨੇ ਆਪਣੇ ਕਿਸਾਨ ਚੌਂਕ ਤੋਂ ਅੱਗੇ ਕਲੋਨੀ ਕੱਟੀ ਗਈ ਹੈ ਬਠਿੰਡਾ ਉੱਥੇ ਇੰਨੇ ਇੱਕ ਪਲਾਟ ਲੈ ਕੇ ਰੱਖਿਆ ਇੱਕ ਇੰਨੇ 500 ਗੱਜ ਦਾ ਪਲਾਟ ਆਦਰਸ਼ ਨਗਰ ਆਪਦੇ ਭਰਾ ਦੇ ਨਾਮ ਤੇ ਲਿੱਤਾ ਹੋਇਆ ਹੈਗਾ ਹੋਰ ਵੀ ਪਤਾ ਨਹੀਂ ਕਿੰਨੀਆਂ ਪ੍ਰਾਪਰਟੀਆਂ ਇਹਦੇ ਕੋਲ ਹੋਣੀਆਂ ਜਿੰਨੀਆਂ ਮੈਨੂੰ ਪਤਾ ਸੀ ਮੈਂ ਦੱਸਿਆਂ ਠੀਕ ਹੈ ਇਹ ਹੁਣ ਕਾਲੇ ਚਿੱਟੇ ਸਮੇਤ 18 ਗੱਡੀ ਦੇ ਵਿੱਚ ਪ੍ਰਸ਼ਾਸਨ ਵੱਲੋਂ ਸਖਤਾਈ ਚੱਲ ਰਹੀ ਸੀ ਭਗਵੰਤਮਾਨ ਸਰਕਾਰ ਵੱਲੋਂ ਆਰਡਰ ਸੀ ਵੀ ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਊਗਾ ਚਾਹੇ ਉਹ ਆਮ ਪਬਲਿਕ ਹੈ ਚਾਹੇ ਕੋਈ ਉਹ ਮੁਲਾਜ਼ਮ ਹੈ ਕਿਸੇ ਤਰ੍ਹਾਂ ਦਾ ਵੀ ਉਹਦਾ ਹੈ ਤੇ ਪ੍ਰਸ਼ਾਸਨ ਵੱਲੋਂ ਬਠਿੰਡਾ ਐਸਐਸਪੀ ਵੱਲੋਂ ਨਾਕੇ ਲਾਏ ਗਏ ਸੀ ਜਗ੍ਹਾ-ਜਗ੍ਹਾ ਤੇ ਨਾਕੇ ਦੌਰਾਨ ਜਦੋਂ ਇਹਦੀ ਗੱਡੀ ਦੀ ਤਲਾਸ਼ੀ ਲਈਤੀ ਗਈਆਂ ਤੇ ਉਹਦੇ ਵਿੱਚੋਂ ਗੱਡੀ 'ਚੋਂ ਇਹਦੇ ਕੋਲੋਂ 20 ਗ੍ਰਾਮ ਚਿੱਟਾ ਬਰਾਮਦ ਹੋਇਆ ਪਰ ਪੁਲਿਸ ਵਾਲਿਆਂ ਦੇ ਇਹ ਦੱਸਣ ਦੇ ਮੁਤਾਬਿਕ 17% ਕੁਝ ਆ ਰਿਹਾਗਾ ਪਰ ਇਹਦੇ ਕੋਲ 20 ਗ੍ਰਾਮ ਦਾ ਕਰੀਬ ਸੀਗਾ ਪਰ ਇਹ ਜੋ ਚਿੱਟਾ ਮੈਂ ਇੱਕ 4 ਤਰੀਕ ਨੂੰ ਪਿੱਛੇ ਜੋ 4 ਤਰੀਕ ਨੂੰ ਸੀ ਇਹ ਫਾਜ਼ਿਲ ਕਾਂ ਤੋਂ ਚਿੱਟਾ ਲੈ ਕੇ ਆਂਦੀ ਐ ਪ੍ਰੋਪਰ ਜਾਣਕਾਰੀ ਸੀ ਜਿੱਥੋਂ ਲੈ ਕੇ ਆਂਦੀ ਸੀਗੀ ਉਹਨਾਂ ਨੇ ਦੱਸਿਆਗਾ ਸਾਰਾ ਪੇਟ ਜਿੰਦਾ ਕਹਿੰਦੇ ਨੇ ਨਾ ਘਰ ਉਜੜਿਆ ਹੁੰਦਾ ਉਹ ਸਾਰਾ ਹੀ ਪੇਟ ਰੱਖਦਾ ਹੁੰਦਾ ਇਹ 4 ਤਰੀਕ ਨੂੰ ਵੀ 1 ਕਿਲੋ 300 ਗ੍ਰਾਮ ਚਿੱਟਾ ਲੈ ਕੇ ਫਾਜ਼ਲਕਾ ਤੋਂ ਬਲਵਿੰਦਰ ਸਿੰਘ सोनू ਤੇਮਨਦੀਪ ਕੋਰ ਇਹ ਵਰਨਾ ਗੱਡੀ ਵਾਈਟ ਕਲਰ ਦੀ ਦਿੱਲੀ ਨੰਬਰ ਸੀਗਾ ਇਹ ਉਹਦੇ ਤੋਂ ਫਾਜ਼ਲਕਾ ਤੋਂ ਲੈ ਕੇ ਕਰੀਬਨ ਰਾਤ 7:30 ਦਾ ਟਾਈਮ ਸੀ ਬਾਈਪਾਸ ਬਾਦਰਾ ਰੋਡ ਤੋਂ ਆਈ ਸੀ ਕਿਸਾਨ ਚੌਕ ਦੇ ਕੋਲ ਨਾਕਾਂ ਲੱਗੀਆਂ ਸੀ ਪੁਲਿਸ ਵਾਲਿਆਂ ਨੇ ਇਹਨੂੰ ਰੋਕਿਆ ਰੋਕ ਕੇ ਗੱਡੀ ਦੀ ਤਲਾਸ਼ੀ ਲੈਣੀ ਚਾਹੀ ਪਰ ਇਹ ਆਪਦੀ ਵਰਦੀ ਦਾ ਤੋਸ ਜਮਾ ਕੇ ਕਹਿਣ ਲੱਗ ਗਈ ਵੀ ਮੈਂ ਵੀ ਇੱਕ ਪੁਲਿਸ ਕਾਂਸਟੇਬਲ ਆ ਤੁਸੀਂ ਮੇਰੀ ਗੱਡੀ ਨੂੰ ਹੱਥ ਨਹੀਂ ਲਾ ਸਕਦੇ ਉਹਨਾਂ ਕੋਲ ਪੁਲਿਸ ਕਾਂਸਟੇਬਲ ਲੇਡੀਜ਼ ਮੌਕੇ ਤੇ ਨਹੀਂ ਸੀ ਇਹ ਉਹਨਾਂ ਦੀ ਵੀਡੀਓ ਬਣਾਉਣ ਲੱਗ ਗਈ ਉਹ ਇਹਨਾਂ ਦੀ ਵੀਡੀਓ ਬਣਾਉਣ ਲੱਗ ਗਏ ਤੇ ਬਲਵਿੰਦਰ ਸਿੰਘ ਵੀ ਵੀਡੀਓ ਬਣਾ ਕੇ ਕਹਿਣ ਲੱਗ ਗਿਆ ਕੋਰਟ ਦੇਖੂਗਾ ਕੋਰਟ ਦੇਖੂਗਾ ਡਰਾਵੇ ਦੇਣ ਲੱਗ ਗਿਆ ਮੈਂ ਤੁਹਾਨੂੰ ਐਵੇਂ ਕਰ ਦੂੰਗਾ ਕਿਉਂਕਿ ਮੌਕੇ ਦੌਰਾਨ ਜਦੋਂ ਨੱਕਾ ਲੱਗਿਆ ਸੀ ਦੋ ਪੁਲਿਸ ਕਰਮਚਾਰੀ ਸੀ 4 ਤਰੀਕ ਨੂੰ ਬਹੁਤ ਜ਼ੋਰ ਲਾਇਆ ਉਹਨਾਂ ਨੇ ਵੀ ਅਸੀਂ ਗੱਡੀ ਚੈੱਕ ਕਰ ਲਈਏ ਪਰ ਇਸ ਲੇਡੀ ਜ ਨੇ ਆਪਦੀ ਗੱਡੀ ਨੂੰ ਹੱਥ ਨਹੀਂ ਲਾਂ ਦਿੱਤਾਗਾ ਜੇ ਉਸ ਟਾਈਮ ਵੀ ਪ੍ਰਸ਼ਾਸਨ ਪੂਰੀ ਸਖਤਾਈ ਕਰ ਲੈਂਦਾ ਵੀ ਅਸੀਂ ਇਹਦੀ ਗੱਡੀ ਚੈੱਕ ਨਹੀਂ ਆਹ ਪਬਲਿਕ ਦੀ ਗੱਡੀ ਵੀ ਆਪਾਂ ਮਿੰਟ ਵਿੱਚ ਪੁਲਿਸ ਵਾਲੇ ਚਾਬੀ ਕੱਢ ਲੈਂਦੇ ਨੇ ਮਿੰਟ ਤੇ ਗੱਡੀ ਦੀ ਤਲਾਸ਼ੀ ਲੈਂਦੇ ਪਰ ਇਹ ਪੁਲਿਸ ਵਾਲੀ ਸੀ ਆਪ ਦਾ ਰੋਬ ਜਮਾਂਦੀ ਰੀ 4 ਤਰੀਕ ਨੂੰ 1 ਕਿਲੋ 300 ਗ੍ਰਾਮ ਇੰਦੇ ਕੋਲ ਸਿੱਟਾ ਸੀਗਾ ਪੂਰਾ ਗਰੰਟੀ ਸ਼ੂਦਾ ਸੀ ਪੂਰੀ ਜਾਣਕਾਰੀ ਸੀ ਪਰ ਇਹਨੇ ਆਪਦੀ ਗੱਡੀ ਨੂੰ ਹੱਥ ਨਹੀਂ ਲਾਂ ਦਿੱਤਾ ਅਤੇ ਵੀਡੀਓ ਬਣਾ ਕੇ ਆਪਦੇ ਘਰ ਨੂੰ ਫਰਾਰ ਹੋ ਗਈ ਉਹ ਵੀਡੀਓ ਵੀ ਪ੍ਰਸ਼ਾਸਨ ਕੋਲ ਪਈ ਹੋਈ ਹੈ ਮੌਕੇ ਦੌਰਾਨ ਉਦੋਂ ਵੀ ਇਹ ਹੱਥ ਨਹੀਂ ਆਈਗੀ ਤੇ ਹੁਣ ਕੱਲ ਫਿਰ ਵੀਡੀਓ ਕੱਲ ਵੀ ਕਿਸੇ ਨੂੰ ਚਿੱਟਾ ਦੇਣ ਜਾਣਾ ਸੀਗਾ ਇਹਨੇ ਕੱਲ ਵੀ ਪ੍ਰਸ਼ਾਸਨ ਵੱਲੋਂ ਚੈਕਿੰਗ ਕੀਤੀਗੀ ਮੈਂ ਅੱਜ ਦੀ ਨਹੀਂ 2022 ਦੀ ਇਹ ਕਹਿ ਰਹੀ ਸੀ ਵੀ ਇਹ ਲੈਡ ਚਿੱਟਾ ਲਾਂਦੀ ਵੀ ਹੈ ਇਹ ਚਿੱਟਾ ਵੇਚਦੀ ਵੀ ਹੈ ਇਹਦੇ ਕੋਲ ਇੰਨੀ ਪ੍ਰੋਫਿਟ ਕਿੱਥੋਂ ਆ ਰਹੀ ਹੈ ਤੁਸੀਂ ਜਾਂਚ ਪੜਤਾਲ ਕਰੋ ਮੇਰੀਆਂ ਇੰਨੀਆਂ ਦਰਖਾਸ਼ਾਂ ਲਾਈਆਂ ਉਹਿਆਂ ਨੇ ਇੱਕ ਪੂਰਾ ਰਿਕਾਰਡ ਬਣਾ ਕੇ ਮੈਂ ਲਾ ਲਾ ਕੇ ਦਰਖਾਸ਼ਾਂ ਥੱਕ ਗਈਆਂ ਪਰ ਮੇਰੀ ਸੁਣਵਾਈ ਕਿਸੇ ਨੇ ਨਹੀਂ ਕੀਤੀ ਉੱਪਰੋਂ ਦਰਖਾਸ਼ ਆ ਜਾਂਦੀ ਸੀਗੀ نیچے ਆ ਕੇ ਜਿਹੜੇ نیچے ਬੈਠੇ ਹੋਏ ਸੀ ਉਸ ਤੋਂ ਮੈਨੂੰ ਕੋਈ ਕੋਲ ਨਹੀਂ ਆਉਂਦੀ ਸੀ ਇਹਨਾਂ ਨੇ ਮੈਨੂੰ ਮੇਰੇ ਮੇਰੇ ਦੁੱਨ ਬੱਚਿਆਂ ਸਮੇਤ ਇੱਕ ਮੇਰੀ ਸੇਲੀ ਸੀਗੀ ਅਸੀਂ ਆ ਕੇ ਚਾਹ ਪਾਣੀ ਦਾ ਕੰਮ ਸਟਾਰਟ ਕੀਤਾ ਸੀਗਾ ਢਾਬਾ ਖੋਲਿਆ ਸੀਗਾ ਕਈ ਲੋਕ ਮੈਨੂੰ ਜਾਣਦੇ ਵੀ ਨੇ ਜਿਹੜੇ ਮੇ ਨਾਲ ਜੁੜੇ ਹੋਏ ਨੇ ਇਨਾਂ ਨੇ ਸਾਡੇ ਤੇ ਜਦੋਂ ਮੇਰੇ ਵੱਲੋਂ ਇਨਾਂ ਤੇ ਪਰਚਾ ਪਾਇਆ ਗਿਆ ਸੀ ਸਾਡੇ ਤੇ ਪਰਚਾ ਪਾਣ ਕਮ ਵਾਸਤੇ ਇਨਾਂ ਨੇ ਉਹ ਇੱਕ ਸਦਰ ਥਾਣੇ ਦੇ ਕੋਲ ਓਪਨ ਜਗ੍ਹਾ ਹੁੰਦੀ ਹੈ ਜਿਵੇਂ ਬਾਈਪਾਸ ਏਰੀਆ ਹੁੰਦਾ ਅਸੀਂ ਉੱਥੇ ਚਾਦਰਾਂ ਪਾ ਕੇ ਤੇ ਇੱਕ ਚਾਹ ਪਾਣੇ ਦਾ ਕੰਮ ਸ਼ੁਰੂ ਕੀਤਾ ਸੀ ਉਹ ਮੇਰਾ ਸਮਾਨ ਅੱਜ ਵੀ ਰੂਲ ਹੀ ਜਾਂਦਾ ਹੈ ਮੈਂ ਜਦੋਂ ਦੁਬਈ ਤੋਂ ਆਈ ਸੀ ਆ ਕੇ 30-40000 ਰੁਪਇਆ ਲਾ ਕੇ ਉਹ ਸਮਾਨ ਲਿੱਤਾ ਸੀ ਚਾਹ ਪਾਣ ਦਾ ਕੰਮ ਇਨਾਂ ਨੇ ਇਹ ਸਮਨਦੀਪ ਕੁੜੀ ਨੇ ਕੀ ਕੀਤਾ ਕਨਾ ਚੌਂਕੀ ਦੇ ਨਾਲ ਇੰਨੇ ਐਪੀਸੀਆਰ ਨੂੰ ਫੋਨ ਕਰਕੇ ਉੱਥੇ ਦੇ ਮੁਲਾਜ਼ਮਾਂ ਨਾਲ ਗੱਲਬਾਤ ਕਰਕੇ ਅੱਧਾ ਕਿਲੋ ਪੁੱਕੀ ਲੈ ਕੇ ਤੇ ਉਹ ਪੱਤਰ ਪਾਲਾ ਪਾਈਆਂ ਹੋਈਆਂ ਸੀ ਟਾਬੇ ਬਣਾਇਆ ਸੀ ਟਾਬਾ ਟਾਈ ਬਣਾਇਆ ਸੀ ਅੱਧਾ ਕਿਲੋ ਪੁੱਕੀ ਲੈ ਕੇ ਉੱਥੇ ਰੱਖ ਕੇ ਪੀਸੀਆਰ ਸੱਦ ਕੇ ਤੇ ਸਾਡੇ ਤੇ ਇਹ ਤਾਂ ਅਸੀਂ 2 ਦਿਨ ਹੋ ਗਏ ਸੀ ਉਸੀ ਉਹ ਜਗ੍ਹਾ ਤੇ ਗਏ ਨਹੀਂ ਸੀ ਬਿਮਾਰ ਚੜਰੀ ਸੀ ਬੇਟੀ ਦੀ ਤਬੀਅਤ ਤੇ ਚਲੋ ਸਾਨੂੰ ਉਥੇ ਕੈਮਰੇ ਲੱਗੇ ਸੀਗੇ ਉਹਨਾਂ ਦੇ ਕਰਕੇ ਸਾਡਾ ਬਚਾ ਹੋ ਗਿਆ ਇਹਨਾਂ ਨੇ ਆਪਦੇ ਪੱਲੋਂ ਫਸਾਣ ਵਾਸਤੇ ਅੱਧਾ ਕਿਲੋ ਪੁੱਕੀ ਰੱਖ ਕੇ ਸਾਡੇ ਤੇ ਕੰਪਲੇਨ ਦਰਜ ਕਰਾਤੀ ਵੀ ਇਹ ਨਸ਼ਾ ਵੇਚਦੇ ਆ ਮੇਰੇ ਨਾਲ ਦੁਨੀਆ ਪਰਦੇ ਇੰਸਟਾਗ੍ਰਾਮ ਤੇ ਵੀ ਮੇਰੇ ਕਈ ਲੋਕ ਵੀਡੀਓ ਦੇਖਦੇ ਆ ਘਟੋ ਘਟ 1.78000 ਲੋਕ ਮੇਰੇ ਨਾਲ ਜੁੜੇ ਹੋਏ ਆ ਕੋਈ ਵੀ ਇਹਨਾਂ ਵਿੱਚੋਂ ਕਹਦੇ ਵੀ ਮੈਂ ਕਿਸੇ ਨਾਲ ਗੱਲ ਕਰਦੀ ਹਾਂ ਜਾਂ ਮੈਂ ਕਿਸੇ ਤਰ੍ਹਾਂ ਦਾ ਕੋਈ ਰਿਕਾਰਡ ਹੋਵੇ ਸਾਡੇ ਪੂਰੇ ਖਾਨਦਾਨ 'ਚ ਇਸ ਨਸ਼ੇ ਦੇ ਕਰਕੇ ਕੋਈ ਵੀ ਨੇੜੇ ਤੇੜੇ ਨਹੀਂ ਲੱਗਦਾ ਪਰ ਇਹ ਇੱਕ ਪੁਲਿਸ ਵਾਲੀ ਸੀ ਇਹਨੂੰ ਐਸੀ ਮੇਰੇ ਮੇਰੇ ਤੇ ਪਰਚਾ ਪਾਇਆ ਏ ਮੈਂ ਇਹਦੇ ਕੋਲ ਬਦਲਾ ਲਾਂ ਤੇ ਸਾਨੂੰ ਪਸੰਦ ਦੀ ਪੂਰੀ ਕੋਸ਼ਿਸ਼ ਕੀਤੀ ਪਰਮਾਤਮਾ ਨੇ ਸਾਡੀ ਮਾਂ ਫੜੀ ਸੀ ਚਲੋ ਕੁਝ ਵੀ ਆ ਜਾ ਨਹੀਂ ਨਿਕਲਿਆਗਾ ਝੂਠਾ ਇੰਨਾ ਤੇ ਝੂਠਾ ਹੀ ਪਿਆਗਾ ਅੱਧਾ ਕਿੱਲਾ ਪੁੱਕੀ ਰੱਖ ਕੇ ਪਸੰਦ ਦੀ ਕੁਛ ਕਿਤੇ ਅਸੀਂ ਅੱਧਾ ਕਿੱਲਾ ਪੁੱਕੀ ਵਿੱਚ ਨਹੀਂ ਸੀ ਉੱਤੇ ਮੈਂ 2022 ਦੀ ਘਰੋਂ ਨਿਕਲੀ ਹੋਈ ਆਂ ਘਰੋਂ ਕੱਢ ਰੱਖਿਆ ਮੈਨੂੰ 2022 ਦਾ ਬੱਚੇ ਸਮੇਤ ਮੇਰੇ ਕੋਲ ਇੱਕ 8 ਸਾਲ ਦੀ ਗੁੜੀਆ ਇੱਕ 4 ਸਾਲ ਦੀ ਉਸ ਟਾਈਮ ਮੇਰੀ ਗੁੜੀਆਂ ਰਿੱਡਦੀ ਸੀ ਜਦੋਂ ਦੀ ਮੈਂ ਉਹਦੀ ਗੁੜੀਆ ਨੂੰ ਦੋਨੇ ਬੱਚਿਆਂ ਨੂੰ ਲੈ ਕੇ ਕਦੀ ਕਿਹੜੇ ਜਗ੍ਹਾ ਤੇ ਕਰਾਇਆ ਤੇ ਕਦੀ ਕਿੱਥੇ ਤੱਕੇ ਖਾਂਦੀ ਰਹੀਆਂ ਕੱਲ ਪ੍ਰਸ਼ਾਸਨ ਵੱਲੋਂ ਨਾਕਿਆ ਦੌਰਾਨ ਇਹਨਾਂ ਨੂੰ ਫੜਿਆ ਗਿਆ ਫੜ ਕੇ ਇਹਦੀ ਗੱਡੀ ਦੀ ਤਲਾਸ਼ੀ ਲਈਤੀ ਗਈ ਪਿਛਲੀਆਂ ਸੀਟਾਂ ਦੇ ਵਿੱਚ ਜਦੋਂ ਆਪਾਂ ਆਪਣਾ ਸਿਰ ਲਾ ਕੇ ਬੈਠਦੇ ਆ ਨਾ ਉਹ ਸੀਟਾਂ ਉਖਾੜੀਆਂ ਗਈਆਂ ਉਖਾੜ ਕੇ ਉਹ ਸੀਟਾਂ ਦੇ ਵਿੱਚ ਇਹਨਦੇ ਕੋਲ ਚਿੱਟਾ ਸੀਗਾ ਇੱਥੋਂ ਸਾਫ਼ ਪਤਾ ਲੱਗਦਾ ਵੀ ਕਦੋਂ ਦੀ ਇਹ ਚਿੱਟੇ ਦਾ ਕੰਮ ਕਰੀ ਸੀਗੀ ਪਰ ਹੱਦ ਤੱਕ ਕਿਸੇ ਦੇ ੜਿੱਕੇ ਨਹੀਂ ਆਈ ਨਾ ਕਿਸੇ ਨੇ ਇਹਨੂੰ ਹੱਥ ਪਾਇਆਗਾ ਪੂਰੀ ਜਾਣਕਾਰੀ ਸੀ ਪੁਲਿਸ ਕੋਲ ਨਾਕਾ ਲਾਇਆ ਹੋਇਆ ਸੀਗਾ ਤੇ ਇਹਨੂੰ ਉੱਥੇ ਰੋਕਿਆ ਰੋਕੇ ਵੀ ਭੱਜਣ ਨੇ ਭੱਜਣ ਦੀ ਕੋਸ਼ਿਸ਼ ਕੀਤੀ ਜੋ ਬਲਵਿੰਦਰ ਸਿੰਘ ਸੋਨੂ ਸੀਗਾ ਉਹ ਇਹਦੇ ਨਾਲ ਬਠਿੰਡਾ ਵਿੱਚ ਹੀ ਸੀ ਮੋਕੇ ਤੇ ਉਹਨੇ ਅੱਗੇ ਅੱਧਾ ਸਮਾਨ ਉਹ ਲੈ ਕੇ ਕਿਸੇ ਨੂੰ ਦੇਣ ਚਲਾ ਗਿਆ ਇਹ ਇੰਨੇ ਉਹਨੂੰ ਉੱਥੇ ਪਤਾ ਨਹੀਂ ਕਿੱਥੇ ਰੋਕਿਆ ਕਿੱਥੇ ਉਤਾਰਿਆਗਾ ਉਸ ਤੋਂ ਬਾਅਦ ਇਹ ਤਾਂ ਕਿਸੇ ਹੋਰ ਨੂੰ ਤੇ ਅਣਜਾਣ ਦੀ ਪਈ ਹੋਗੀ ਚਿੱਟਾ ਜੇ ਸਾ ਆਪਨੰਦ ਕੋ ਚਿੱਟਾ ਮਿਲਿਆ ਤੇ ਬਲਵਿੰਦਰ ਸਿੰਘ ਮੋਕੇ ਤੇ ਫਰਾਰ ਹੋ ਗਿਆ ਸਿਰਫ ਕੱਲਾ ਪ੍ਰਸ਼ਾਸਨ ਨੇ ਅਮਨਦੀਪ ਕੌਰ ਜੋ ਅਕਿਬੈਂਟ ਨੰਬਰ 1248 ਪੁਲਿਸ ਚੌਂਕੀ ਪੁਲਿਸ ਲਾਈਨ ਵਿੱਚ ਡਿਊਟੀ ਕਰਦੀ ਹੈ ਸਿਵਲ ਹਸਪਤਾਲ ਦੇ ਸਾਹਮਣੇ ਉਹਨੂੰ ਅਰੈਸਟ ਕੀਤਾਗਾ ਪਰ ਬਲਵਿੰਦਰ ਸਿੰਘ ਨੂੰ ਅਰੈਸਟ ਨਹੀਂ ਕੀਤਾ ਗਿਆਗਾ ਮੈਂ ਬਹੁਤ ਚਿਰ ਦੀ ਪ੍ਰਸ਼ਾਸਨ ਨੂੰ ਕਹਿ ਰਹੀ ਸੀ ਵੀ ਦੋਨੋਂ ਜਣੇ ਮਿਲ ਕੇ ਕੰਮ ਕਰਦੇ ਆ ਬਲਵਿੰਦਰ ਸਿੰਘ ਸੋਨੂ ਐ ਜੋ ਕਿ ਉਹਨਾਂ ਦਾ ਸਰਸਤੇ ਦੇ ਵਿੱਚ ਲਿੰਕ ਬਣੇ ਹੋਏ ਨੇ ਇਹ ਆਪਦੀ ਗੱਡੀ ਦੇ ਵਿੱਚ ਇਹਨੇ ਤੁਸੀਂ ਜਿਵੇਂ ਵੀਡੀਓ ਦੇਖ ਰਹੇ ਹੋ ਇਹਨੇ ਗੱਡੀ ਤੇ ਸਟicker ਲਾਏ ਹੋਏ ਲੋਗੋ ਲਾਏ ਹੋਏ ਪੰਜਾਬ ਪੁਲਿਸ ਇਸ ਕਰਕੇ ਇਹਨੂੰ ਕੋਈ ਗੱਡੀ ਨੂੰ ਇਹਨੂੰ ਹੱਥ ਨਹੀਂ ਲਾਉਣਾ ਸੀ ਇਹ ਆਉਦੀ ਗੱਡੀ ਤੇ ਚਿੱਟਾ ਲੈ ਕੇ ਆਉਂਦੀ ਸੀ, ਹਿਰੋਇਨ ਲੈ ਕੇ ਆਉਂਦੀ ਸੀ। ਸੋਨੂ ਬਲਵਿੰਦਰ ਸਿੰਘ ਪੁੜੀਆਂ ਦੇ ਵਿੱਚ ਪੈਕ ਕਰਕੇ ਅੱਗੇ ਸਪਲਾਈ ਕਰਦਾ ਸੀ। ਪੁੱਚੋ ਮੰਡੀ ਸਪਲਾਈ ਕਰਦਾ ਸੀ, ਸਰਸੇ ਕਦਾ ਸੀ। ਸਿਰਫ ਇਸ ਲੇਡੀ ਜੀ ਨੂੰ ਫੜ ਕੇ ਨਹੀਂ ਕੁਝ ਵੀ ਸਾਬਤ ਹੋਣਾ। ਬਲਵਿੰਦਰ ਸਿੰਘ ਸੋਨੂ ਨੂੰ ਵੀ ਫੜਿਆ ਜਾਵੇ। ਫੜ ਕੇ ਬਹੁਤ ਜ਼ਿਆਦਾ ਜਿਹੜੇ ਇਹਦੇ ਨਾਲ ਕਈ ਵੱਡੇ ਅਧਿਕਾਰੀ ਵੀ ਨੇ, ਹੋਰ ਵੀ ਲੋਕ ਜੁੜੇ ਹੋਏ ਨੇ, ਉਹਨਾਂ ਦੇ ਵੀ ਖਲਾਸੇ ਹੋਣਗੇ। ਮੈਂ ਤੁਹਾਡੇ ਸਾਰੇ ਅਗੇ ਜਿਵੇਂ ਗਰੀਬ ਲੋਕਾਂ ਦੇ ਘਰ ਕਈਆਂ ਨੇ ਆਪਣੀ ਮਿਹਨਤ ਨਾਲ ਬਣਾਏ ਹੋਏ ਨੇ ਕਈਆਂ ਨੇ ਨਸ਼ਾ ਵੇਚ ਕੇ ਘਰ ਬਣਾਏ ਨੇ ਉਹਨਾਂ ਦੇ ਘਰਾਂ ਤੇ ਬਲਡੋజర్ ਫੇਰਿਆ ਗਿਆ ਘਰ ਢਾਹ ਦਿੱਤੇ ਗਏ ਆ ਇਹਦੇ ਕੋਲ ਵਿਰਾਟ ਗ੍ਰੀਨ ਚ 2 ਕਰੋੜ ਰੁਪਏ ਦੀ ਕੋਠੀ ਹੈ ਇੱਕ ਕਿਸਾਨ ਚੌਂਕ ਤੋਂ ਅੱਗੇ ਨਵੀਂ ਕਲੋਨੀ ਕੱਟੀ ਹੈ ਉੱਥੇ ਪਲਾਟ ਹੈ ਇੱਕ ਨੇ ਆ ਦੇ ਭਰਾ ਦੇ ਨਾਮ ਤੇ 500 ਗੱਜ ਦਾ ਪਲਾਟ ਦਿੱਤਾ ਹੋਇਆ ਥਾਰ ਗੱਡੀ ਵਰਨਾ ਗੱਡੀ ਬੁਲਟ ਇੰਨੀ ਪ੍ਰੋਫਿਟ ਕਿੱਥੋਂ ਆਈ ਇਹ ਸਾਰੀ ਜਾਂਚ ਪੜਤਾਲ ਕੀਤੀ ਜਾਵੇ ਇੱਕ ਸਿਰਫ ਇਹਦਾ ਔਰਤਾਂ ਹੈ ਇੱਕ ਕਾਂਸਟੇਬਲ ਡਿਊਟੀਆਂ ਇਹ ਕਰਦੀ ਨਹੀਂ ਮੇਰੇ ਕੋਲ ਸਾਰਾ ਰਿਕਾਰਡ ਹੈ ਡਿਊਟੀ ਇਹ ਜਾਂਦੀ ਨਹੀਂ ਹੁੰਦੀ ਸੀਗੀ ਇਹ ਜਦੋਂ ਦੇਖੋ ਮੈਡੀਕਲ ਰੈਸਟ ਤੇ ਰਹਿੰਦੀ ਸੀ ਵੀ ਮੈਂ ਬਿਮਾਰ ਆ ਮੈਨੂੰ ਮੈਡੀਕਲ ਰੈਸਟ ਦਿੱਤਾ ਜਾਵੇ ਤੁਸੀਂ ਇਹਦੀ ਪ੍ਰੋਫਾਈਲ ਇੰਸਟਾਗ੍ਰam ਪ੍ਰੋਫਾਈਲ ਚੈੱਕ ਕਰੋ ਬਹੁਤ ਮੁਲਾਜ਼ਮ ਨੇ ਜਿਹੜੇ ਕਈ ਕਈ ਤੁਸੀਂ ਇਹਨਾਂ ਮੁਲਾਜ਼ਮ ਦੇਖਦੇ ਹੋ ਨਾਕਿਆਂ ਤੇ ਲੇਡੀਜ਼ ਕਾਂਸਟੇਬਲਾਂ ਵੀ ਨੇ ਨਾਕੇ ਤੇ ਧੁੱਪ ਚ ਬੈਠੀਆਂ ਹੁੰਦੀਆਂ ਨੇ ਆਪਦੀਆਂ ਡਿਊਟੀ ਕਰਦੀਆਂ ਨੇ ਕਿਉਂਕਿ ਉਹ ਆਪਦੇ ਸ਼ਰੀਫ ਤਰ੍ਹਾਂ ਇਹ ਮਲਾਜਮ ਲੇਡੀਜ਼ ਜੋ ਵਧੀਆਂ ਘਰਾਂ ਦੇ ਵਿੱਚੋਂ ਉੱਠੀਆਂ ਹੋਈਆਂ ਨੇ ਮਿਹਨਤ ਨਾਲ ਆਪਦੀਆਂ ਨੌਕਰੀਆਂ ਲਈਆਂ ਨੇ ਧੁੱਪ ਵਿੱਚ ਬਹਿ ਕੇ ਸੜਕਾਂ ਤੇ ਖੜਕੇ ਡਿਊਟੀ ਕਰ ਰਹੀਆਂ ਨੇ ਠੀਕ ਹੈ ਉਹਨਾਂ ਕੋਲ ਤਾਂ ਸਕੂਟਰ ਤੱਕ ਨਹੀਂ ਜੁੜੀਗੀ ਅੱਜ ਤੱਕ 10-10 ਸਾਲ ਹੋ ਗਏ ਉਹਨਾਂ ਨੂੰ ਕੰਮ ਕਰਦਿਆਂ ਹੋਇਆ ਮੈਨੂੰ ਵਾਰ-ਵਾਰ ਫੋਨ ਆਈ ਜਾਂਦਾ ਡਿਸਟਰਬ ਹੋ ਰਿਹਾ ਉਹਨਾਂ ਨੂੰ ਅੱਜ ਤੱਕ ਸਕੂਟਰ ਤੱਕ ਨਹੀਂ ਜੁੜੀ ਇਸ ਇਸ ਲੇਡੀ ਦੇ ਕੋਲ ਤੋਂ ਕਰਕੇ ਹੋਣਾ ਹੈ ਨਸੀਸੋਰਾ ਸਾਰਿਆਂ ਨੂੰ ਮਾਫੀ ਮੰਗਣਾ ਚਾਹਨੀ ਆ ਕਈ ਐ ਜਿਹੜੇ ਮੁਲਾਜ਼ਮ ਨੇ ਮੁੰਡੇ ਕੁੜੀਆਂ ਜਿੰਨਾਂ ਕੋਲ ਹਾਂ ਤੱਕ 10-10 ਸਾਲ ਹੋ ਗਏ ਘਰ ਵੀ ਲੋਨ ਤੇ ਲਿੱਤੇ ਹੋਏ ਨੇ ਕਿਸ਼ਤਾਂ ਤੱਕ ਨਹੀਂ ਉਤਰਦੀਆਂ ਬੱਚਿਆਂ ਦੀ ਪੜ੍ਹਾਈਆਂ ਮਹਿੰਗੀਆਂ ਹੋ ਚੁੱਕੀਆਂ ਨੇ ਠੀਕ ਹੈ ਸਕੂਟਰ ਤੱਕ ਨਹੀਂ ਜੁੜਦੀ ਇਹ ਇੱਕ ਲੇਡੀ ਚ ਪੁਲਿਸ ਕਾਂਸਟੇਬਲ ਤੁਸੀਂ ਖੁਦ ਸਮਝਦਾਰ ਹੋ ਥਾਰ ਗੱਡੀ ਕਿਸੇ ਕੋਲ ਦਿੱਤੀ ਜਾਂਦੀ ਹੈ ਜ਼ਿੰਮੇਵਾਰ ਬੰਦੇ ਨੇ ਨਾ ਜ਼ਿੰਮੇਦਾਰ ਬੰਦੇ ਉਹ ਵੀ ਜਾ ਕੇ ਲੋਨ ਤੇ ਗੱਡੀਆਂ ਲੈਂਦੇ ਨੇ ਕਈ ਥਾਰ ਗੱਡੀ ਘੱਟੋ-ਘੱਟ 15 ਲੱਖ ਤੋਂ ਸਟਾਰਟ ਹੈ ਥਾਰ ਗੱਡੀ ਪਹਿਲਾਂ ਇਹਦੇ ਕੋਲ ਇੱਕ ਥਾਰ ਗੱਡੀ ਸੀਗੀ ਉਹ ਗੱਡੀ ਨੇ ਸੇਲ ਕਰਤੀਗੀ ਉਹ ਗੱਡੀ ਤੋਂ ਬਾਅਦ ਇਹ ਥਾਰ ਗੱਡੀ ਹਜੇ ਇਹ ਬਸ ਇਹਨੂੰ 20 ਦਿਨ ਹੀ ਹੋਏ ਨੇ ਲਈ ਨੂੰ ਨਵੀਂ ਕਢਵਾਈ ਹੈ ਇਹਨੇ ਪਹਿਲਾਂ ਨਹੀਂ ਪਹਿਲਾਂ ਨਵੀਂ ਕਢਾਈ ਸੀ ਫਿਰ ਹੁਣ ਇਹਨੇ ਦੂਜੀ ਗੱਡੀ ਨਵੀਂ ਕਢਾਈ ਹੈ ਥਾਰ ਵਰਨਾ ਇੱਕ ਗੱਡੀ ਇਹਨਦੇ ਕੋਲ ਇੱਕ ਇਹਨਦੇ ਕੋਲ ਔਡੀ ਗੱਡੀ ਹੈ ਇਹ ਕਿੰਨੇ ਕੋਲ ਬੁਲਟ ਹੈ ਇੱਕ ਇਹਨਦੇ ਕੋਲ ਸਕੂਟਰੀ ਹੈ ਇੱਕ ਵਿਰਾਟ ਗ੍ਰੀਨ ਦੇ ਵਿੱਚ 2 ਕਰੋੜ ਦੀ ਕੋਠੀ ਹੈ ਇੱਕ ਪਲਾਟ ਆ ਇਹਦੇ ਕੋਲ ਮੈਨੂੰ ਲੈ ਕੇ ਜਾਇਆ ਜਾਵੇ ਨਾਲ ਪ੍ਰਸ਼ਾਸਨ ਵੱਲੋਂ ਵੱਧੇ ਅਧਿਕਾਰੀਆਂ ਦੀ ਡਿਊਟੀ ਲਾਈ ਜਾਵੇ ਅਜੇ ਲੋਕਾਂ ਦਾ ਪਰਦਾ ਫਾਸ਼ ਮੈਨੂੰ ਨਾਲ ਲੈ ਕੇ ਜਾਣ ਮੈਂ ਇੱਕ ਇੱਕ ਪ੍ਰਾਪਰਟੀ ਦਿਖਾਵਾਂ ਇਹਦੀ ਕਿੱਥੇ ਕਿੱਥੇ ਇਹਨੇ ਭਰਾ ਦੇ ਕੋਲ 500 ਗਜ ਦਾ ਪਲਾਟ ਪਿਆ ਹੋਇਆ ਚੱਕ ਪਿੰਡ ਚੱਕ ਫਤਿਹ ਸਿੰਘ ਵਾਲਾ ਬਠਿੰਡਾ ਦੇ ਕੋਲ ਉੱਥੇ ਇਹਨਾਂ ਨੇ ਆਪਦੇ ਘਰੇ ਕੋਠੀ ਪਾਈ ਹੋਈ ਹੈ ਇਹ ਪੁਲਿਸ ਦੀ ਆੜ ਦੇ ਵਿੱਚ ਅੱਜ ਦੀ ਨਹੀਂ ਬੋਂ ਚੇਦੀ ਚਿੱਟਾ ਵੇਚ ਰਹੀ ਸੀ ਪਰ ਕਿਸੇ ਨੇ ਇਹਨੂੰ ਹੱਥ ਨਹੀਂ ਪਾਇਆ ਇਹ ਦਬਕੇ ਮਾਰਦੀ ਸੀ ਇਹ ਲਿੰਕ ਸੀਗੇ ਇਹ ਭਗਵੰਤਮਾਨ ਸਰਕਾਰ ਵੱਲੋਂ ਬਹੁਤ ਲੋਗੇ ਮੇਰੇ ਨਾਲ ਜੁੜੇ ਹੋਣੇ ਵੀਡੀਓ ਪਹੁੰਚਾਈ ਜਾਵੇ ਸ਼ੇਅਰ ਕੀਤੀ ਜਾਵੇ ਇਸ ਲੇਡੀ ਦੀ ਪੂਰੀ ਜਾਂਚ ਪਰਤਾਲ ਕੀਤੀ ਜਾਵੇ ਵੀ ਇਹ ਕਿੱਥੋਂ ਚਿੱਟਾ ਲੈ ਕੇ ਆਂਦੀ ਸੀ ਇਹ ਕੱਲੀ ਇਹ ਲੇਡੀ ਜਿਥੋਂ ਲੈ ਕੇ ਆਂਦੀ ਸੀ ਉਵੇਂ ਬੰਦੇ ਫੜੇ ਜਾਣ ਕਿਉਂਕਿ ਪੰਜਾਬ ਤੋਂ ਚਿੱਟਾ ਆਪਣੇ ਇੰਡੀਆ ਵਿੱਚ ਕਈ ਤੀ ਪੁੱਤ ਮਰੇ ਜਾਂਦੇ ਨੇ ਚਿੱਟੇ ਦੇ ਕਰਕੇ ਉਹ ਵੱਡੇ ਜਿਹੜੇ ਵੱਡੇ